ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ, ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ, ਜੋ ਕੁਰਬਾਨੀ ਵਾਲੇ, ਜੋ ਇਹ ਜੋ ਆਪਣੇ ਪਰਿਵਾਰਵਾਦ ਤੋਂ, ਨਿੱਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੋਣ। ਨਹੀਂ, ਪਾਰਟੀ ਦਾ ਤੇ ਪਾਰਟੀ ਦੀ ਜਿੱਦਾਂ ਵੱਖ-ਵੱਖ ਜਥੇਬੰਦੀਆਂ, ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ, ਪਰ ਉਹ ਜਦੋਂ ਕੋਈ ਕੱਲ੍ਹ ਨੂੰ ਕੋਈ ਇਲੈਕਸ਼ਨ ਆਉਂਦੀ ਹੈ, ਕਿਸੇ ਨਾਲ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ ਕਰਕੇ ਸਾਡੇ ਨਾਲ ਚੱਲ ਪਏ, ਕੋਈ ਗੱਲ ਨਹੀਂ, ਉਹਨੂੰ ਅਸੀਂ ਲੈ ਲਾਂਗੇ।
ਇਹ ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ, amritpal ਦੀ ਕੀ ਰਾਏ ਹੈ ਉਹਦੇ ਤੇ, ਔਰ ਤੁਸੀਂ ਲੋਕ ਕਿੰਨਾ ਕੁ ਲੱਗਦਾ ਹੁੰਗਾਰਾ ਮਿਲੇਗਾ ਪਾਰਟੀ ਨੂੰ?
ਹੰਗਾਰਾ ਜੀ, ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਦੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ, ਨਹੀਂ ਤੇ ਉਦੋਂ ਦੇ ਹੀ ਕਰ ਸਕਦੇ ਸੀ। ਅਸੀਂ ਇਹ ਪਹਿਲਾਂ ਸਾਰੇ ਪੰਜਾਬ 'ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ 'ਚ ਹੀ ਅਸੀਂ ਇਸੇ ਪਾਸੇ ਨੂੰ ਵਧੇ ਹਾਂ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ, ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ, ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ, ਜੋ ਕੁਰਬਾਨੀ ਵਾਲੇ, ਜੋ ਇਹ ਜੋ ਆਪਣੇ ਪਰਿਵਾਰਵਾਦ ਤੋਂ, ਨਿੱਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੋਣ, ਉਹਨਾਂ ਲੋਕਾਂ ਨੂੰ ਨਾਲ ਲੈ ਕੇ। ਤੇ
ਹੋਰ ਕਿਸੇ ਪਾਰਟੀ ਦਾ ਸਮਰਥਨ ਲਓਗੇ ਅਗਰ ਕੋਈ ਸਿੱਖ ਜਥੇਬੰਦੀਆਂ ਦੇ ਹੱਕ 'ਚ ਆਉਣੀ ਚਾਹੁੰਦੀ ਹੈ ਕੋਈ ਮੌਜੂਦਾ ਪਾਰਟੀ?
ਨਹੀਂ, ਪਾਰਟੀ ਦਾ ਤੇ ਪਾਰਟੀ ਦੀ ਜਿੱਦਾਂ ਵੱਖ-ਵੱਖ ਜਥੇਬੰਦੀਆਂ, ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ, ਪਰ ਉਹ ਜਦੋਂ ਕੋਈ ਕੱਲ੍ਹ ਨੂੰ ਕੋਈ ਇਲੈਕਸ਼ਨ ਆਉਂਦੀ ਹੈ, ਕਿਸੇ ਨਾਲ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ ਕਰਕੇ ਸਾਡੇ ਨਾਲ ਚੱਲ ਪਏ, ਕੋਈ ਗੱਲ ਨਹੀਂ, ਉਹਨੂੰ ਅਸੀਂ ਲੈ ਲਾਂਗੇ। ਤੇ ਜੇ ਕੋਈ ਕਹੇ ਕਿ ਹਾਂ, ਉਹ ਉਹ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਤੇ
ਕੀ ਪਾਰਟੀ ਦਾ ਕੀ ਨਾਂ ਸੋਚਿਆ, ਕੀ ਰੱਖਿਆ ਜਾਏਗਾ?
ਨਹੀਂ, ਨਾ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ ਵੱਡੀ ਲੜਾਈ ਲੜੀ ਅਕਾਲੀ ਦਲ ਨੇ, ਸ਼ਾਇਦ ਅਕਾਲੀ ਦਲ ਵੀ ਹੋ ਸਕਦਾ ਹੈ, ਕੋਈ ਅਜੇ ਫਾਈਨਲ ਨਹੀਂ ਕਰਾਂਗੇ। ਜਿਹੜੀ ਉਹ ਅਸੀਂ ਪੰਜ ਸੱਤ ਮੈਂਬਰਾਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਹਾਂ, ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ, ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ। ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਵਾ ਉਹਨੂੰ ਬਸ।
ਭਾਈ amritpal ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ, ਕਿਸੇ ਪਾਸੇ ਕੋਈ ਗੱਲ ਆਈ?
ਨਹੀਂ, ਅਜੇ ਕੋਈ ਗੱਲਬਾਤ, ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਹੈ ਕਿ ਅਜੇ ਸਹੀ ਨਹੀਂ ਗੀ। ਹੁਣ ਉਹਨਾਂ ਦੀ ਪੰਦਰਾਂ ਤਰੀਕ ਹੈ, ਸ਼ਾਇਦ ਕੋਰਟ ਤੋਂ ਕੋਈ ਰਿਲੀਫ ਮਿਲ ਜੇ ਤੇ ਵੱਖਰੀ ਗੱਲ ਹੈ, ਪਰ ਅਜੇ ਮੇਰੇ ਖਿਆਲ ਹੈ ਕਿ ਕੋਈ ਹਲਾ।
ਉਹਨਾਂ ਨਾਲ ਗੱਲ ਹੋਈ ਹੋਵੇ ਔਰ ਉਹਨਾਂ ਨੇ ਕੋਈ ਕਿਹਾ ਹੋਵੇ?
amritpal ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ?
amritpal ਦਾ ਤੇ ਕਹਿਣਾ ਕਿ ਜੇ ਲੋਕਾਂ ਦੀ ਰਾਏ ਨਾਲ ਹੀ ਆਪਾਂ ਕੰਮ ਕਰਨਾ, ਜੇ ਲੋਕ ਚਾਹੁੰਦੇ। ਉਹ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ। ਉਹ ਕਹਿੰਦਾ ਕਿ ਅਜੇ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ। ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾਂ, ਕੋਈ ਪਾਵਰ ਤੋਂ ਬਿਨਾਂ, ਕੋਈ ਤੁਸੀਂ ਕਿਸੇ ਚੀਜ਼ ਤੇ, ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦੇ। ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕ ਰਿਹਾ। ਜੇ ਸਰਕਾਰ ਕੋਈ ਚੰਗੀ ਹੋਵੇ, ਪੰਜਾਬ ਦੇ ਹੱਕਾਂ ਲਈ, ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ, ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ, ਤੇ ਨਸ਼ਾ ਬੰਦ ਕੀਤਾ ਜਾ ਸਕਦਾ। ਤੇ ਜੇ
ਅ, ਕੀ ਲ- ਕੀ ਲੱਗਦਾ ਕਿ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ, ਉਹਦੇ ਨਾਲ ਪੰਜਾਬ ਦਾ ਸੁਧਾਰ ਹੋਵੇਗਾ? ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ, ਸਿਰਫ ਪਾਰਟੀਆਂ ਤੱਕ ਹੀ ਸੀਮਿਤ ਰਹਿ ਗਈਆਂ ਸੀ।
ਨਹੀਂ, ਅਸੀਂ ਤੇ ਜੀ ਇਹ ਕੋਈ ਵਾਅਦਾ ਤਾਂ ਨਹੀਂ ਕਰ ਸਕਦੇ, ਕੋਸ਼ਿਸ਼ ਹੈ ਸਾਡੀ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗਣਗੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ। ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿੱਜਵਾਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਹੈ ਕਿ ਜਿੱਦਾਂ ਅੱਗੇ ਅੱਗੇ ਰੁਲ ਗਈਆਂ ਉੱਦਾਂ ਅਸੀਂ ਵੀ ਰੁਲ ਸਕਦੇ ਹਾਂ। ਪਰ ਸਾਡਾ ਤੇ ਟੇਕ ਇਹੋ ਹੀ ਹੈ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨੀ ਨੂੰ, ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ।